ਹੰਕਾਰ ਕਿਸ ਗੱਲ ਦਾ ਕਰਨਾ, ਇੱਕ ਰਾਤ ਇਸ ਤਰ੍ਹਾਂ ਦੀ ਆਵੇਗੀ ਜਿਸ ਤੋਂ ਬਾਅਦ ਕਦੀ ਸਵੇਰਾ ਨਹੀਂ ਆਵੇਗਾ। ਜਿਹੜਾ ਇਨਸਾਨ ਥੋੜ੍ਹੇ ਵਿੱਚ ਹੀ ਖੁਸ਼ ਰਹਿੰਦਾ ਹੈ, ਸਭ ਤੋਂ ਜ਼ਿਆਦਾ ਖੁਸ਼ੀਆਂ ਉਸ ਕੋਲ ਹੀ ਆਉਂਦੀਆਂ ਨੇ। ਬੁਰੇ ਵਕਤ ਨੂੰ ਭੁੱਲ ਜਾਓ, ਪਰ ਬੁਰੇ ਵਕਤ ਤੋਂ ਮਿਲਿਆ ਜ਼ਖਮ ਹਮੇਸ਼ਾ ਯਾਦ ਰੱਖਿਓ। ਜ਼ਿੰਦਗੀ ਦੇ ਸਫ਼ਰ 'ਚ ਬਸ ਇੰਨਾ ਹੀ ਸਬਕ ਸਿੱਖਿਆ ਹੈ, ਸਹਾਰਾ ਤਾਂ ਕੋਈ ਕੋਈ ਦਿੰਦਾ ਹੈ, ਧੱਕਾ ਦੇਣ ਲਈ ਹਰ ਇਨਸਾਨ ਤਿਆਰ ਬੈਠਾ ਹੈ। ਨਾ ਸਮਝ ਹੀ ਠੀਕ ਸੀ, ਸਮਝਦਾਰੀ ਬਹੁਤ ਤਕਲੀਫ ਦਿੰਦੀ ਹੈ। ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਇਹਨਾਂ ਚਾਰ ਗੱਲਾਂ ਨੂੰ ਹਮੇਸ਼ਾ ਯਾਦ ਰੱਖਣਾ। ਬੀਤੇ ਵਕਤ ਨੂੰ ਭੁੱਲੋ, ਵਰਤਮਾਨ ਵਿੱਚ ਜੀਓ, ਭਵਿੱਖ ਦੀ ਚਿੰਤਾ ਨਾ ਕਰੋ, ਆਪਣੀ ਤੁਲਨਾ ਦੂਜਿਆਂ ਨਾਲ ਕਰਨਾ ਬੰਦ ਕਰੋ। ਯਾਦ ਰੱਖਣਾ, ਚੰਗੇ ਵਕਤ ਨੂੰ ਦੇਖਣ ਲਈ ਮਾੜੇ ਵਕਤ ਨੂੰ ਝੱਲਣਾ ਪੈਂਦਾ ਹੈ। ਅੱਖਾਂ ਤੋਂ ਡਿੱਗੇ ਹੰਝੂ ਅਤੇ ਨਜ਼ਰਾਂ ਤੋਂ ਡਿੱਗੇ ਲੋਕ ਕਦੀ ਵਾਪਸ ਨਹੀਂ ਉੱਠਦੇ। ਲੋਕਾਂ ਦਾ ਮੂੰਹ ਬੰਦ ਕਰਨ ਤੋਂ ਚੰਗਾ ਹੈ ਆਪਣੇ ਕੰਨ ਬੰਦ ਕਰ ਲਓ, ਜ਼ਿੰਦਗੀ ਵਧੀਆ ਬਣ ਜਾਏਗੀ। ਹਾਲਾਤ, ਕਿਸਮਤ, ਇਨਸਾਨ ਅਤੇ ਜ਼ਿੰਦਗੀ ਵਕਤ ਦੇ ਨਾਲ-ਨਾਲ ਸਭ ਬਦਲ ਜਾਂਦੇ ਨੇ। ਜ਼ਿੰਦਗੀ ਵਿੱਚ ਸਭ ਕੁਝ ਦੁਬਾਰਾ ਮਿਲ ਸਕਦਾ ਹੈ, ਪਰ ਸਮੇਂ ਦੇ ਨਾਲ ਟੁੱਟਿਆ ਰਿਸ਼ਤਾ ਅਤੇ ਵਿਸ਼ਵਾਸ ਦੁਬਾਰਾ ਨਹੀਂ ਮਿਲਦਾ। ਬਹੁਤ ਜ਼ਿਆਦਾ ਬੋਲਣ ਵਾਲਾ ਇਨਸਾਨ ਜੇਕਰ ਚੁੱਪ ਹੋ ਜਾਵੇ ਤਾਂ ਸਮਝ ਲੈਣਾ ਕਿ ਸੱਟ ਬਹੁਤ ਡੂੰਘੀ ਲੱਗੀ ਹੈ। ਇਹ ਕਲਯੁੱਗ ਹੈ, ਇੱਥੇ ਝੂਠ ਨੂੰ ਮੌਕਾ ਤੇ ਸੱਚ ਨੂੰ ਧੋਖਾ ਮਿਲਦਾ ਹੈ। ਜੇਕਰ ਨੀਅਤ ਚੰਗੀ ਹੋਵੇ ਤਾਂ ਨਸੀਬ ਕਦੇ ਬੁਰਾ ਨਹੀਂ ਹੁੰਦਾ। ਤੁਸੀਂ ਕਿੰਨੇ ਵੀ ਚੰਗੇ ਇਨਸਾਨ ਕਿਉਂ ਨਾ ਹੋਵੋ, ਪਰ ਹਮੇਸ਼ਾ ਕਿਸੇ ਦੀ ਕਹਾਣੀ ਵਿੱਚ ਬੁਰੇ ਜ਼ਰੂਰ ਹੁੰਦੇ ਹੋ। ਲੋਕਾਂ ਨੂੰ ਸਫਾਈ ਦੇਣ 'ਚ ਆਪਣਾ ਸਮਾਂ ਬਰਬਾਦ ਨਾ ਕਰੋ। ਲੋਕ ਤਾਂ ਉਹੀ ਸੁਣਦੇ ਨੇ ਜੋ ਉਹ ਸੁਣਨਾ ਚਾਹੁੰਦੇ ਨੇ। ਗੁੱਸਾ ਅਤੇ ਹਨੇਰੀ ਸ਼ਾਂਤ ਹੋਣ ਤੋਂ ਬਾਅਦ ਹੀ ਪਤਾ ਚੱਲਦਾ ਹੈ ਕਿ ਕਿੰਨਾ ਨੁਕਸਾਨ ਹੋਇਆ ਹੈ।
ਰਿਸ਼ਤਾ ਨਿਭਾਉਣਾ ਤਾਂ ਇੱਕ ਤਾਲੇ ਤੋਂ ਸਿੱਖਣਾ ਚਾਹੀਦਾ ਹੈ ਜੋ ਆਪ ਟੁੱਟ ਜਾਂਦਾ ਹੈ, ਪਰ ਆਪਣੀ ਚਾਬੀ ਨਹੀਂ ਬਦਲਦਾ। ਜ਼ਿੰਦਗੀ ਵਿੱਚ ਪਰੇਸ਼ਾਨੀਆਂ ਚਾਹੇ ਕਿੰਨੀਆਂ ਵੀ ਹੋਣ, ਚਿੰਤਾ ਕਰਨ ਨਾਲ ਹੋਰ ਵੱਧ ਜਾਂਦੀਆਂ ਨੇ, ਚੁੱਪ ਰਹਿਣ ਨਾਲ ਘਟ ਜਾਂਦੀਆਂ ਨੇ, ਸਬਰ ਕਰਨ ਨਾਲ ਖਤਮ ਹੋ ਜਾਂਦੀਆਂ ਨੇ ਅਤੇ ਪਰਮਾਤਮਾ ਦਾ ਸ਼ੁਕਰ ਕਰਨ ਨਾਲ ਖੁਸ਼ੀਆਂ 'ਚ ਬਦਲ ਜਾਂਦੀਆਂ ਨੇ। ਤੁਹਾਡੇ ਕੋਲ ਜੋ ਕੁਝ ਵੀ ਹੈ, ਜੇਕਰ ਤੁਸੀਂ ਉਸ ਤੋਂ ਸੰਤੁਸ਼ਟ ਹੋ ਤੇ ਖੁਸ਼ ਹੋ, ਤਾਂ ਤੁਸੀਂ ਬਹੁਤ ਅਮੀਰ ਹੋ। ਅਸੀਂ ਪਰੇਸ਼ਾਨ ਕਿਉਂ ਹਾਂ? ਇਸ ਦੇ ਦੋ ਕਾਰਨ ਨੇ। ਇੱਕ ਤਾਂ ਸਾਨੂੰ ਤਕਦੀਰ ਤੋਂ ਜ਼ਿਆਦਾ ਚਾਹੀਦਾ ਹੈ ਤੇ ਦੂਜਾ ਸਮੇਂ ਤੋਂ ਪਹਿਲਾਂ ਚਾਹੀਦਾ ਹੈ। ਪਰੇਸ਼ਾਨੀ ਹਾਲਾਤ ਤੋਂ ਨਹੀਂ, ਗਲਤ ਖਿਆਲਾਂ ਤੋਂ ਪੈਦਾ ਹੁੰਦੀ ਹੈ। ਦੋ ਗੱਲਾਂ ਨੂੰ ਗਿਣਤੀ ਕਰਨਾ ਛੱਡ ਦਿਓ, ਆਪਣਾ ਦੁੱਖ ਤੇ ਦੂਜਿਆਂ ਦਾ ਸੁੱਖ। ਜ਼ਿੰਦਗੀ ਆਸਾਨ ਹੋ ਜਾਵੇਗੀ। ਸੁੱਖ ਸਾਡੇ ਸਰੀਰ ਨੂੰ ਛੂੰਹਦੇ ਨੇ ਤੇ ਦੁੱਖ ਸਾਡੀ ਆਤਮਾ ਨੂੰ ਛੂੰਹਦੇ ਨੇ। ਕੌਣ ਕੀ ਕਰ ਰਿਹਾ ਹੈ, ਕਿਸ ਤਰ੍ਹਾਂ ਕਰ ਰਿਹਾ ਹੈ, ਕਿਉਂ ਕਰ ਰਿਹਾ ਹੈ, ਇਸ ਤੋਂ ਜਿੰਨਾ ਦੂਰ ਰਹੋਗੇ, ਓਨਾ ਹੀ ਖੁਸ਼ ਰਹੋਗੇ। ਉਮਰ ਬਿਨਾਂ ਰੁਕੇ ਸਫ਼ਰ ਕਰ ਰਹੀ ਹੈ ਤੇ ਅਸੀਂ ਖੁਆਇਸ਼ਾਂ ਲੈ ਕੇ ਉੱਥੇ ਹੀ ਖੜ੍ਹੇ ਹਾਂ। ਜਿਹੜਾ ਵਿਅਕਤੀ ਦੁੱਖ ਦਾ ਰੋਣਾ ਰੋਂਦਾ ਹੈ, ਉਸ ਦੇ ਦਰਵਾਜ਼ੇ ਤੇ ਖੜ੍ਹਾ ਸੁੱਖ ਵੀ ਬਾਹਰੋਂ ਹੀ ਮੁੜ ਜਾਂਦਾ ਹੈ। ਚਿੰਤਾ ਕਰਨ ਨਾਲ ਆਉਣ ਵਾਲੀ ਪਰੇਸ਼ਾਨੀ ਖਤਮ ਹੋਵੇ ਜਾਂ ਨਾ ਹੋਵੇ, ਪਰ ਅੱਜ ਦਾ ਸਕੂਨ ਵੀ ਚਲਿਆ ਜਾਂਦਾ ਹੈ। ਜਦੋਂ ਜਲ ਗੰਦਾ ਹੋਵੇ ਤਾਂ ਉਸ ਨੂੰ ਹਿਲਾਉਂਦੇ ਨਹੀਂ, ਬਲਕਿ ਸ਼ਾਂਤ ਹੋਣ ਲਈ ਛੱਡ ਦਿੰਦੇ ਨੇ, ਜਿਸ ਨਾਲ ਗੰਦਗੀ ਆਪਣੇ ਆਪ ਥੱਲੇ ਬੈਠ ਜਾਂਦੀ ਹੈ। ਇਸੇ ਤਰ੍ਹਾਂ ਜ਼ਿੰਦਗੀ ਵਿੱਚ ਪਰੇਸ਼ਾਨੀ ਆਉਣ ਤੇ ਬੇਚੈਨ ਹੋਣ ਨਾਲੋਂ ਸ਼ਾਂਤ ਰਹਿ ਕੇ ਵਿਚਾਰ ਕਰੋ, ਹੱਲ ਜ਼ਰੂਰ ਨਿਕਲੇਗਾ। ਦੁਨੀਆ ਦੀ ਕੋਈ ਵੀ ਪਰੇਸ਼ਾਨੀ ਤੁਹਾਡੀ ਹਿੰਮਤ ਅੱਗੇ ਨਹੀਂ ਟਿਕ ਸਕਦੀ। ਜ਼ਿੰਦਗੀ ਵਿੱਚ ਬੁਰਾ ਵਕਤ ਆਵੇ ਤਾਂ ਹੌਸਲਾ ਰੱਖਣਾ ਤੇ ਸਮਝਣਾ ਕਿ ਵਕਤ ਬੁਰਾ ਹੈ, ਜ਼ਿੰਦਗੀ ਨਹੀਂ। ਜ਼ਿੰਦਗੀ ਵਿੱਚ ਧੋਖਾ ਮਿਲੇ ਤਾਂ ਨਾਰਾਜ਼ ਨਾ ਹੋਇਆ ਕਰੋ, ਬਲਕਿ ਸ਼ੁਕਰ ਮਨਾਓ ਕਿ ਦੋਗਲੇ ਲੋਕਾਂ ਤੋਂ ਖਹਿੜਾ ਛੁੱਟਿਆ। ਆਜ਼ਾਦ ਕਰ ਦਿਓ ਉਸ ਇਨਸਾਨ ਨੂੰ, ਉਸ ਰਿਸ਼ਤੇ ਨੂੰ ਜੋ ਮਤਲਬ ਕਰਕੇ ਤੁਹਾਡੇ ਨਾਲ ਜੁੜਿਆ ਹੋਵੇ।
ਪਰਮਾਤਮਾ ਸਾਨੂੰ ਕਦੇ ਸਜ਼ਾ ਨਹੀਂ ਦਿੰਦਾ, ਸਾਡੇ ਕੀਤੇ ਕਰਮ ਹੀ ਸਾਨੂੰ ਸਜ਼ਾ ਦਿੰਦੇ ਨੇ। ਇਸ ਲਈ ਕਰਮ ਸੋਚ ਸਮਝ ਕੇ ਕਰਨੇ ਚਾਹੀਦੇ ਨੇ। ਮਜ਼ਾਕ ਅਤੇ ਪੈਸਾ ਕਾਫੀ ਸੋਚ ਸਮਝ ਕੇ ਉਡਾਉਣਾ ਚਾਹੀਦਾ ਹੈ। ਕਿਸੇ ਦੀ ਤਾਰੀਫ਼ ਕਰਨ ਲਈ ਜਿਗਰਾ ਚਾਹੀਦਾ ਹੈ, ਬੁਰਾਈ ਤਾਂ ਬਿਨਾਂ ਹੁਨਰ ਦੇ ਕਿਸੇ ਦੀ ਵੀ ਕੀਤੀ ਜਾ ਸਕਦੀ ਹੈ। ਚੰਗੇ ਸੰਸਕਾਰ ਕਿਸੇ ਦੁਕਾਨ ਤੋਂ ਨਹੀਂ, ਬਲਕਿ ਪਰਿਵਾਰ ਦੇ ਸੰਸਕਾਰ ਤੋਂ ਮਿਲਦੇ ਨੇ। ਚਿੰਤਾ ਨਾ ਕਰੋ, ਸਮਾਂ ਚਾਹੇ ਕਿੰਨਾ ਵੀ ਬੁਰਾ ਕਿਉਂ ਨਾ ਹੋਵੇ, ਉਹ ਬਦਲਦਾ ਜ਼ਰੂਰ ਹੈ। ਜਿਸ ਇਨਸਾਨ ਦੇ ਦਿਲ ਵਿੱਚ ਸੱਚੀ ਇਨਸਾਨੀਅਤ ਹੁੰਦੀ ਹੈ, ਉਸ ਦੀ ਸੋਚ ਹਮੇਸ਼ਾ ਇਹੀ ਹੁੰਦੀ ਹੈ ਕਿ ਮੈਨੂੰ ਮਿਲਿਆ ਦੁੱਖ ਕਿਸੇ ਹੋਰ ਨੂੰ ਨਾ ਮਿਲੇ ਅਤੇ ਮੈਨੂੰ ਮਿਲਿਆ ਸੁੱਖ ਸਭ ਨੂੰ ਮਿਲੇ। ਸੋਚ ਸੋਚ ਦਾ ਫਰਕ ਹੁੰਦਾ ਹੈ। ਤੁਹਾਡੀ ਸੋਚ ਹੀ ਤੁਹਾਨੂੰ ਵੱਡਾ ਤੇ ਛੋਟਾ ਬਣਾਉਂਦੀ ਹੈ। ਚਰਿੱਤਰ ਤੋਂ ਪਵਿੱਤਰ ਰਹੋ, ਕਿਸੇ 'ਚ ਇੰਨੀ ਹਿੰਮਤ ਨਹੀਂ ਕਿ ਤੁਹਾਡੇ ਤੇ ਉਂਗਲ ਉਠਾ ਸਕੇ। ਇਨਸਾਨ ਦੇ ਗਰੂਰ ਦੀ ਔਕਾਤ ਇੰਨੀ ਹੈ, ਨਾ ਤਾਂ ਪਹਿਲੀ ਵਾਰ ਖੁਦ ਨਹਾ ਪਾਉਂਦਾ ਹੈ, ਨਾ ਤਾਂ ਪਹਿਲੀ ਵਾਰ ਖੁਦ ਨਹਾ ਪਾਉਂਦਾ ਹੈ ਤੇ ਨਾ ਆਖਰੀ ਵਾਰ ਖੁਦ ਨਹਾ ਸਕਦਾ ਹੈ। ਚੰਗੇ ਚਰਿੱਤਰ ਵਾਲਾ ਵਿਅਕਤੀ ਕਈ ਧਨਵਾਨ ਲੋਕਾਂ ਤੋਂ ਵੀ ਅਮੀਰ ਹੈ। ਦਿਲ ਤੋਂ ਜੇਕਰ ਸਾਫ਼ ਰਹੋਗੇ ਤਾਂ ਘੱਟ ਹੀ ਲੋਕਾਂ ਦੇ ਖਾਸ ਰਹੋਗੇ। ਬਹੁਤੇ ਲੋਕ ਤਾਂ ਰੱਬ ਦਾ ਨਾਂ ਵੀ ਆਪਣੇ ਮਤਲਬ ਲਈ ਲੈਂਦੇ ਨੇ। ਝੂਠਾ ਆਦਮੀ ਅੰਤ ਵਿੱਚ ਆਪਣੇ ਤੋਂ ਬਿਨਾਂ ਕਿਸੇ ਹੋਰ ਨੂੰ ਧੋਖਾ ਨਹੀਂ ਦੇ ਸਕਦਾ। ਰਾਤ ਭਰ ਗਹਿਰੀ ਨੀਂਦ ਆਉਣਾ ਇੰਨਾ ਆਸਾਨ ਨਹੀਂ ਹੁੰਦਾ, ਉਸ ਲਈ ਦਿਨ ਭਰ ਇਮਾਨਦਾਰੀ ਨਾਲ ਜੀਣਾ ਪੈਂਦਾ ਹੈ। ਦੁਆਵਾਂ ਦਾ ਕੋਈ ਰੰਗ ਨਹੀਂ ਹੁੰਦਾ, ਪਰ ਜਦੋਂ ਇਹ ਕਬੂਲ ਹੁੰਦੀਆਂ ਹਨ ਤਾਂ ਪੂਰੀ ਜ਼ਿੰਦਗੀ ਰੰਗਾਂ ਨਾਲ ਭਰ ਜਾਂਦੀ ਹੈ। ਜੇਕਰ ਤੁਸੀਂ ਸਾਰੀ ਉਮਰ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਸਿਰਫ ਦੋ ਹੀ ਚੀਜ਼ਾਂ ਤੇ ਵਿਸ਼ਵਾਸ ਰੱਖੋ, ਇੱਕ ਖੁਦ ਤੇ ਤੇ ਦੂਜਾ ਉਸ ਪਰਮਾਤਮਾ ਤੇ। ਅਖੀਰ ਤੱਕ ਵੀਡੀਓ ਨੂੰ ਸੁਣਨ ਲਈ ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦੇਣਾ। ਜਲਦੀ ਮਿਲਦੇ ਹਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਆਪਣਾ ਧਿਆਨ ਰੱਖਣਾ।